ਬਾਬਾ ਜੀ ਦੀ ਪਿਆਰੀ ਸੰਗਤ ਜੀ, Radha Swami. ਇਸ ਸਾਖੀ ਵਿੱਚ ਬਾਬਾ ਜੀ ਫਰਮਾਉਂਦੇ ਹਨ ਕਿ ਮਨੁੱਖ ਆਪਣੇ ਅੱਜ ਨੂੰ ਛੱਡ ਕੇ ਆਉਣ ਵਾਲੇ ਕੱਲ੍ਹ ਦੀ ਟੈਨਸ਼ਨ ਬਹੁਤ ਕਰਦਾ ਹੈ ਤੇ ਕਈ ਲੋਕ ਤਾਂ ਐਵੇਂ ਦੇ ਵੀ ਹੁੰਦੇ ਹਨ ਜੋ ਹਰ ਵਕਤ ਇਹੀ ਸੋਚਦੇ ਰਹਿੰਦੇ ਹਨ ਕਿ ਜੇਕਰ ਕੱਲ੍ਹ ਨੂੰ ਮੈਂ ਨਹੀਂ ਰਹਾਂਗਾ ਤਾਂ ਮੇਰੇ ਪਰਿਵਾਰ ਦਾ ਕੀ ਹੋਵੇਗਾ। ਤੇ ਕਿਸੇ ਨੇ ਸੱਚ ਹੀ ਕਿਹਾ ਹੈ ਕਿ ਚਿੰਤਾ ਮਨੁੱਖ ਨੂੰ ਖਾ ਜਾਂਦੀ ਹੈ, ਕਿਉਂਕਿ ਫਿਕਰ ਵਿੱਚ ਡੁੱਬੇ ਮਨੁੱਖ ਨੂੰ ਬਹੁਤ ਸਾਰੀਆਂ ਬਿਮਾਰੀਆਂ ਲੱਗ ਜਾਂਦੀਆਂ ਹਨ, ਕਿਉਂਕਿ ਫਿਕਰ ਵਿੱਚ ਡੁੱਬੇ ਹੋਏ ਵਿਅਕਤੀ ਨੂੰ ਕੁਝ ਨਾ ਕੁਝ ਹੋ ਹੀ ਜਾਂਦਾ ਹੈ। ਇਹ ਸਾਖੀ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦੀ ਸਾਖੀ ਹੈ। ਉਸ ਵਕਤ ਇੱਕ ਅਮੀਰ ਵਿਅਕਤੀ ਸੀ, ਉਹ ਪੇਸ਼ਾਵਰ ਵਿੱਚ ਰਹਿੰਦਾ ਸੀ, ਜਿਹੜਾ ਕਿ ਅੱਜ ਪਾਕਿਸਤਾਨ ਵਿੱਚ ਹੈ। ਉਹ ਅਮੀਰ ਵਿਅਕਤੀ ਗੁਰੂ ਨਾਨਕ ਦੇਵ ਜੀ ਦੀ ਦਿਲ ਤੋਂ ਭਗਤੀ ਕਰਦਾ ਸੀ। ਗਰੀਬਾਂ ਦੇ ਲਈ ਉਸਦੇ ਘਰ ਹਮੇਸ਼ਾ ਲੰਗਰ ਚੱਲਦੇ ਰਹਿੰਦੇ ਸਨ। ਉਹਨਾਂ ਦੇ ਕੋਲ ਬਹੁਤ ਜ਼ਿਆਦਾ ਪੈਸਾ ਸੀ, ਪਰ ਉਸ ਵਿੱਚ ਇੱਕ ਕਮੀ ਸੀ, ਉਹ ਛੋਟੀਆਂ-ਛੋਟੀਆਂ ਗੱਲਾਂ ਦੀ ਟੈਨਸ਼ਨ ਬਹੁਤ ਕਰਦਾ ਸੀ। ਉਸਦੇ ਦੋ ਪੁੱਤਰ ਸਨ ਜੋ ਉਸਦੇ ਨਾਲ ਹੀ ਵਪਾਰ ਵਿੱਚ ਕੰਮ ਕਰਦੇ ਸਨ। ਖੁਦ ਉਹ ਜ਼ਿਆਦਾ ਪੜ੍ਹਿਆ ਲਿਖਿਆ ਨਹੀਂ ਸੀ, ਪਰ ਉਸਦੇ ਦੋਵੇਂ ਪੁੱਤਰ ਬਹੁਤ ਵਧੀਆ ਤਰੀਕੇ ਨਾਲ ਗਣਿਤ ਨੂੰ ਸਮਝ ਲੈਂਦੇ ਸਨ ਤੇ ਵਪਾਰ ਦਾ ਸਾਰਾ ਹਿਸਾਬ ਕਿਤਾਬ ਕਰਦੇ ਸਨ। ਇੱਕ ਦਿਨ ਉਸ ਨੇ ਆਪਣੇ ਦੋਵੇਂ ਪੁੱਤਰਾਂ ਨੂੰ ਆਪਣੇ ਕੋਲ ਬੁਲਾ ਲਿਆ ਤੇ ਉਹਨਾਂ ਨੂੰ ਕਿਹਾ ਕਿ ਇੱਕ ਵਾਰ ਮੈਨੂੰ ਹਿਸਾਬ ਲਗਾ ਕੇ ਦੱਸੋ ਕਿ ਆਪਣੇ ਕੋਲ ਕਿੰਨੀ ਧਨ ਸੰਪਤੀ ਹੈ। ਤਾਂ ਦੋਵੇਂ ਪੁੱਤਰਾਂ ਨੇ ਉਸ ਦਿਨ ਤੋਂ ਹੀ ਹਿਸਾਬ ਕਿਤਾਬ ਕਰਨਾ ਸ਼ੁਰੂ ਕਰ ਦਿੱਤਾ, ਕਿਉਂਕਿ ਵਪਾਰ ਬਹੁਤ ਫੈਲਿਆ ਹੋਇਆ ਸੀ ਤੇ ਜਗ੍ਹਾ ਜਗ੍ਹਾ ਤੇ ਸੰਪਤੀਆਂ ਦਿੱਤੀਆਂ ਹੋਈਆਂ ਸਨ। ਤਾਂ ਪੁੱਤਰ ਨੂੰ ਪੰਜ ਦਿਨ ਲੱਗ ਗਏ। ਪੰਜ ਦਿਨਾਂ ਦੇ ਬਾਅਦ ਦੋਵੇਂ ਪੁੱਤਰਾਂ ਨੇ ਆਪਣੇ ਪਿਤਾ ਨੂੰ ਆਪਣੇ ਕੋਲ ਬਿਠਾ ਕੇ ਕਹਿਣ ਲੱਗੇ ਕਿ ਪਿਤਾ ਜੀ, ਬਾਬਾ ਨਾਨਕ ਦੇਵ ਜੀ ਦੀ ਕਿਰਪਾ ਨਾਲ ਆਪਣੇ ਕੋਲ ਕਿੰਨੀ ਦੌਲਤ ਹੈ ਕਿ ਆਪਣੇ ਪੋਤਿਆਂ ਦੇ ਬੱਚੇ ਵੀ ਬਿਨਾਂ ਕੰਮ ਕੀਤੇ ਚੰਗਾ ਜੀਵਨ ਬਤੀਤ ਕਰ ਸਕਦੇ ਹਨ। ਇਹ ਸੁਣ ਕੇ ਉਹ ਅਮੀਰ ਆਦਮੀ ਬਹੁਤ ਖੁਸ਼ ਹੋ ਗਿਆ ਤੇ ਸੋਚਣ ਲੱਗਾ ਕਿ ਵਾਹ, ਕੀ ਗੱਲ ਹੈ, ਇੰਨੀ ਦੌਲਤ ਹੈ ਆਪਣੇ ਕੋਲ, ਮੈਂ ਵੈਸੇ ਹੀ ਚਿੰਤਾ ਵਿੱਚ ਡੁੱਬਿਆ ਰਹਿੰਦਾ ਸੀ। ਫਿਰ ਉਸ ਰਾਤ ਜਦੋਂ ਉਹ ਆਪਣੇ ਬਿਸਤਰੇ ਤੇ ਸੁੱਤਾ ਪਿਆ ਸੀ ਤਾਂ ਉਸ ਦੀ ਅੱਧੀ ਰਾਤ ਨੂੰ ਅੱਖ ਖੁੱਲ੍ਹ ਗਈ ਤੇ ਉਸ ਦੀ ਨੀਂਦ ਟੁੱਟ ਗਈ। ਉਹ ਇੱਕਦਮ ਉੱਠ ਕੇ ਬੈਠ ਗਿਆ।
ਤੇ ਦਿਨ ਵਿੱਚ ਆਪਣੇ ਪੁੱਤਰਾਂ ਦੇ ਨਾਲ ਉਸ ਨੇ ਗੱਲ ਕੀਤੀ ਸੀ, ਉਸ ਉਹੀ ਉਸ ਦੇ ਦਿਮਾਗ ਵਿੱਚ ਘੁੰਮ ਰਹੀ ਸੀ। ਹੁਣ ਉਸ ਨੂੰ ਹੋਰ ਚਿੰਤਾ ਲੱਗ ਗਈ ਤੇ ਉਹ ਸੋਚਣ ਲੱਗਾ ਕਿ ਮੇਰੇ ਪੋਤਿਆਂ ਦੇ ਬੱਚੇ ਤਾਂ ਬਿਨਾਂ ਕੰਮ ਕੀਤੇ ਆਪਣਾ ਜੀਵਨ ਬਤੀਤ ਕਰ ਲੈਣਗੇ, ਪਰ ਜੋ ਮੇਰੇ ਪੋਤਿਆਂ ਦੇ ਬੱਚੇ ਹੋਣਗੇ, ਉਹਨਾਂ ਦੇ ਵੀ ਤਾਂ ਅੱਗੇ ਹੋਰ ਬੱਚੇ ਹੋਣਗੇ, ਫਿਰ ਉਹਨਾਂ ਦਾ ਕੀ ਬਣੂ? ਉਹ ਤਾਂ ਭੁੱਖੇ ਮਰ ਜਾਣਗੇ। ਇਹ ਸੋਚ ਕੇ ਉਸ ਦੀ ਨੀਂਦ ਉੱਡ ਗਈ ਤੇ ਉਹ ਘਰ ਤੋਂ ਬਾਹਰ ਆ ਗਿਆ। ਤੇ ਹੁਣ ਉਸਦੇ ਦਿਮਾਗ ਵਿੱਚ ਇਹੀ ਫਿਕਰ ਨੇ ਘਰ ਬਣਾ ਲਿਆ ਸੀ ਕਿ ਪੋਤਿਆਂ ਦੇ ਬੱਚੇ ਤਾਂ ਭੁੱਖੇ ਮਰ ਜਾਣਗੇ। ਇਸ ਫਿਕਰ ਨਾਲ ਉਸਦਾ ਖਾਣਾ ਪੀਣਾ ਵੀ ਘੱਟ ਹੋ ਗਿਆ। ਹੁਣ ਉਹ ਪੂਰਾ ਪੂਰਾ ਦਿਨ ਫਿਕਰ ਕਰਨ ਲੱਗ ਗਿਆ। ਜਦੋਂ ਉਸਦੀ ਪਤਨੀ ਤੇ ਬੱਚੇ ਉਸ ਤੋਂ ਪੁੱਛਦੇ ਸਨ ਤਾਂ ਉਹ ਉਹਨਾਂ ਨੂੰ ਕੁਝ ਨਹੀਂ ਦੱਸਦਾ ਸੀ ਤੇ ਆਪਣੇ ਆਪ ਨਾਲ ਹੀ ਗੱਲਾਂ ਕਰਦਾ ਰਹਿੰਦਾ ਸੀ। ਹੌਲੀ-ਹੌਲੀ ਉਹ ਕਮਜ਼ੋਰ ਹੋਣ ਲੱਗ ਗਿਆ, ਕਿਉਂਕਿ ਉਸ ਦੀ ਚਿੰਤਾ ਨੇ ਉਸ ਨੂੰ ਚਾਰੇ ਪਾਸੇ ਤੋਂ ਘੇਰਿਆ ਹੋਇਆ ਸੀ। ਉਸ ਦੀ ਇਹ ਹਾਲਤ ਦੇਖ ਕੇ ਉਸ ਦੀ ਪਤਨੀ ਤੇ ਦੋਵੇਂ ਪੁੱਤਰ ਘਬਰਾ ਗਏ। ਇੱਕ ਦਿਨ ਬਾਬਾ ਨਾਨਕ ਜੀ ਉਹਨਾਂ ਦੇ ਪਿੰਡ ਆ ਗਏ ਤਾਂ ਇਸ ਦੇ ਦੋਵੇਂ ਪੁੱਤਰਾਂ ਨੇ ਕਿਹਾ ਕਿ ਪਿਤਾ ਜੀ, ਬਾਬਾ ਜੀ ਪਿੰਡ ਵਿੱਚ ਆਏ ਹੋਏ ਹਨ, ਚੱਲੀਏ ਉਹਨਾਂ ਦੇ ਦਰਸ਼ਨ ਕਰਕੇ ਆਉਂਦੇ ਹਾਂ। ਕਿਉਂਕਿ ਇਹ ਆਦਮੀ ਤਾਂ ਬਾਬਾ ਜੀ ਦਾ ਭਗਤ ਸੀ, ਤਾਂ ਉਹ ਇੱਕਦਮ ਚੱਲਣ ਲਈ ਤਿਆਰ ਹੋ ਗਿਆ। ਉੱਥੇ ਬਾਬਾ ਜੀ ਨੇ ਜਦੋਂ ਸੰਗਤ ਨੂੰ ਬਚਨ ਦਿੱਤੇ ਤਾਂ ਉਸਦੇ ਬਾਅਦ ਇਹ ਆਦਮੀ ਬਾਬਾ ਜੀ ਨੂੰ ਇਕੱਲੇ ਵਿੱਚ ਮਿਲਣ ਲਈ ਚਲਾ ਗਿਆ ਤੇ ਬਾਬਾ ਜੀ ਨੂੰ ਸਾਰੀ ਕਹਾਣੀ ਦੱਸਣ ਲੱਗ ਗਿਆ, ਕਿਵੇਂ ਮੇਰੇ ਪੋਤਿਆਂ ਦੇ ਬੱਚੇ ਭੁੱਖੇ ਮਰ ਜਾਣਗੇ। ਤਾਂ ਬਾਬਾ ਜੀ ਹੱਸ ਪਏ। ਫਿਰ ਆਦਮੀ ਕਹਿਣ ਲੱਗਾ ਕਿ ਬਾਬਾ ਜੀ, ਤੁਸੀਂ ਹੱਸ ਰਹੇ ਹੋ ਤੇ ਇਸ ਚਿੰਤਾ ਨਾਲ ਮੇਰੀ ਹਾਲਤ ਖਰਾਬ ਹੋਈ ਪਈ ਹੈ, ਤੁਸੀਂ ਕਿਰਪਾ ਕਰਕੇ ਮੈਨੂੰ ਇਸ ਦਾ ਕੋਈ ਹੱਲ ਦੱਸੋ। ਤਾਂ ਬਾਬਾ ਜੀ ਨੇ ਕਿਹਾ ਕਿ ਹੱਲ ਤਾਂ ਹੈ। ਤਾਂ ਇਹ ਆਦਮੀ ਕਹਿਣ ਲੱਗਾ ਕਿ ਬਾਬਾ ਜੀ, ਜੋ ਤੁਸੀਂ ਮੈਨੂੰ ਕਹੋਗੇ ਮੈਂ ਉਹੀ ਕੁਝ ਕਰਨ ਲਈ ਤਿਆਰ ਹਾਂ, ਪਰ ਐਵੇਂ ਦਾ ਹੱਲ ਦੱਸੋ ਕਿ ਮੇਰੇ ਪੋਤਿਆਂ ਦੇ ਬੱਚਿਆਂ ਦੇ ਬੱਚੇ ਭੁੱਖੇ ਨਾ ਮਰਨ। ਤਾਂ ਬਾਬਾ ਜੀ ਨੇ ਕਿਹਾ ਕਿ ਤੈਨੂੰ ਮੇਰੇ ਦੋ ਕੰਮ ਕਰਨੇ ਹੋਣਗੇ। ਪਹਿਲਾ ਕੰਮ ਜਦੋਂ ਤੂੰ ਖਤਮ ਕਰ ਲਵੇਂਗਾ ਤਾਂ ਉਸਦੇ ਮਗਰੋਂ ਤੈਨੂੰ ਮੇਰੇ ਨਾਲ ਇੱਕ ਸਥਾਨ 'ਤੇ ਚੱਲਣਾ ਪਵੇਗਾ।
ਤਾਂ ਆਦਮੀ ਕਹਿਣ ਲੱਗਾ ਕਿ ਠੀਕ ਹੈ ਬਾਬਾ ਜੀ, ਤੁਸੀਂ ਮੈਨੂੰ ਦੱਸੋ ਤਾਂ ਦਿਓ ਕਿ ਕੰਮ ਕੀ ਹੋਵੇਗਾ। ਤਾਂ ਬਾਬਾ ਜੀ ਨੇ ਕਿਹਾ ਕਿ ਤੇਰੇ ਪਿੰਡ ਦੇ ਬਾਹਰ ਇੱਕ ਵਿਅਕਤੀ ਆਪਣੀ ਪਤਨੀ ਦੇ ਨਾਲ ਇੱਕ ਝੌਂਪੜੀ ਵਿੱਚ ਰਹਿੰਦਾ ਹੈ। ਤੁਸੀਂ ਉਹਨਾਂ ਨੂੰ ਕਿਲੋ ਆਟਾ ਦੇਣਾ ਪਵੇਗਾ। ਜੇਕਰ ਉਹਨਾਂ ਨੇ ਆਟਾ ਰੱਖ ਲਿਆ ਤਾਂ ਅੱਧਾ ਕੰਮ ਤਾਂ ਤੇਰਾ ਉਸੀ ਵਕਤ ਖਤਮ ਹੋ ਜਾਵੇਗਾ। ਇਹ ਸੁਣਦੇ ਹੀ ਉਹ ਆਦਮੀ ਆਪਣੇ ਘਰ ਚਲਾ ਗਿਆ ਤੇ ਇੱਕ ਕਿਲੋ ਦੀ ਜਗ੍ਹਾ ਉਸਨੇ ਦਸ ਕਿਲੋ ਆਟਾ ਲੈ ਲਿਆ ਤੇ ਉਹਨਾਂ ਬਜ਼ੁਰਗ ਪਤੀ ਪਤਨੀਆਂ ਦੀ ਝੌਂਪੜੀ ਵਿੱਚ ਚਲਾ ਗਿਆ ਤੇ ਕਹਿਣ ਲੱਗਾ ਕਿ ਬਾਬਾ ਜੀ, ਥੋੜ੍ਹਾ ਜਿਹਾ ਆਟਾ ਤੁਹਾਡੇ ਲਈ ਲੈ ਕੇ ਆਇਆ ਹਾਂ, ਇਸ ਨੂੰ ਸਵੀਕਾਰ ਕਰ ਲਵੋ। ਤਾਂ ਬਜ਼ੁਰਗ ਕਹਿਣ ਲੱਗਿਆ ਕਿ ਪੁੱਤਰ, ਅੱਜ ਦੀ ਰੋਟੀ ਦਾ ਤਾਂ ਪ੍ਰਬੰਧ ਹੋ ਗਿਆ ਹੈ, ਹੁਣ ਇਹ ਆਟਾ ਤਾਂ ਐਵੇਂ ਹੀ ਖਰਾਬ ਹੋ ਜਾਵੇਗਾ, ਇਸ ਕਰਕੇ ਅਸੀਂ ਇਹ ਆਟਾ ਨਹੀਂ ਲੈ ਸਕਦੇ। ਇਹ ਸੁਣ ਕੇ ਉਹ ਆਦਮੀ ਹੈਰਾਨ ਹੋ ਗਿਆ। ਉਸਦੇ ਬਹੁਤ ਜ਼ਿਆਦਾ ਕਹਿਣ ਦੇ ਬਾਵਜੂਦ ਵੀ ਉਹ ਬਜ਼ੁਰਗ ਨਹੀਂ ਮੰਨਿਆ। ਫਿਰ ਅਮੀਰ ਆਦਮੀ ਕਹਿਣ ਲੱਗਾ ਕਿ ਠੀਕ ਹੈ, ਪੂਰਾ ਨਹੀਂ ਤਾਂ ਇੱਕ ਕਿਲੋ ਲੈ ਲਵੋ, ਇਹ ਕੱਲ੍ਹ ਨੂੰ ਤੁਹਾਡੇ ਕੰਮ ਆ ਜਾਵੇਗਾ। ਤਾਂ ਉਹ ਬਜ਼ੁਰਗ ਆਦਮੀ ਬੋਲਿਆ ਕਿ ਬੇਟਾ, ਜੇਕਰ ਲੋੜ ਹੁੰਦੀ ਤਾਂ ਜ਼ਰੂਰ ਰੱਖ ਲੈਂਦੇ। ਜਿਸ ਮਾਲਕ ਨੇ ਅੱਜ ਰੋਟੀ ਦਿੱਤੀ ਹੈ, ਉਹ ਕੱਲ੍ਹ ਨੂੰ ਵੀ ਦੇ ਦੇਵੇਗਾ। ਇਸ ਕਰਕੇ ਤੂੰ ਇਹ ਆਟਾ ਵਾਪਸ ਲੈ ਜਾ ਤੇ ਕਿਸੇ ਲੋੜਵੰਦ ਨੂੰ ਦੇ ਦੇ। ਇਹ ਸੁਣ ਕੇ ਉਹ ਹੈਰਾਨ ਹੋ ਗਿਆ ਤੇ ਉੱਥੋਂ ਚੱਲ ਪਿਆ। ਜਾ ਕੇ ਸਾਰੀ ਗੱਲ ਬਾਬਾ ਜੀ ਨੂੰ ਦੱਸੀ ਤਾਂ ਬਾਬਾ ਜੀ ਫਿਰ ਤੋਂ ਹੱਸ ਪਏ ਤੇ ਕਹਿਣ ਲੱਗੇ ਕਿ ਕੋਈ ਗੱਲ ਨਹੀਂ, ਪਹਿਲੇ ਕੰਮ ਵਿੱਚ ਤੂੰ ਫੇਲ ਹੋ ਗਿਆ ਹੈ, ਹੁਣ ਦੂਜੇ ਕੰਮ ਦੇ ਲਈ ਮੇਰੇ ਨਾਲ ਚੱਲ। ਫਿਰ ਬਾਬਾ ਜੀ ਉਸ ਆਦਮੀ ਨੂੰ ਇੱਕ ਪਹਾੜ ਤੇ ਆਪਣੇ ਨਾਲ ਲੈ ਗਏ। ਤੁਰਦੇ ਰਾਤ ਹੋ ਗਈ ਤਾਂ ਉਹ ਆਦਮੀ ਕਹਿਣ ਲੱਗਾ ਕਿ ਬਾਬਾ ਜੀ, ਆਪਾਂ ਕਿੱਥੇ ਜਾ ਰਹੇ ਹਾਂ? ਤਾਂ ਬਾਬਾ ਜੀ ਨੇ ਕਿਹਾ, ਬਸ ਚੱਲਦੇ ਰਹੋ, ਅਸੀਂ ਉਸ ਪਹਾੜ ਦੀ ਚੋਟੀ ਤੇ ਜਾਣਾ ਹੈ। ਫਿਰ ਕੁਝ ਹੋਰ ਸਮੇਂ ਚੱਲਣ ਦੇ ਮਗਰੋਂ ਬਾਬਾ ਜੀ ਤੇ ਉਹ ਆਦਮੀ ਪਹਾੜ ਦੀ ਚੋਟੀ ਤੇ ਪਹੁੰਚ ਗਏ। ਉੱਥੇ ਬਾਬਾ ਜੀ ਨੇ ਉਸ ਅਮੀਰ ਵਿਅਕਤੀ ਨੂੰ ਇੱਕ ਦਰੱਖਤ ਦੇ ਉੱਤੇ ਚੜ੍ਹਨ ਲਈ ਕਿਹਾ। ਜਦੋਂ ਆਦਮੀ ਦਰੱਖਤ ਤੇ ਚੜ੍ਹਿਆ ਤਾਂ ਉਸ ਨੂੰ ਇੱਕ ਆਲ੍ਹਣਾ ਦਿਖਿਆ। ਉਸ ਵਿੱਚ ਚਿੜੀਆਂ ਦੇ ਛੋਟੇ-ਛੋਟੇ ਬੱਚੇ ਸਨ। ਇਹ ਦੇਖ ਕੇ ਉਹ ਆਦਮੀ ਬਾਬਾ ਜੀ ਨੂੰ ਕਹਿਣ ਲੱਗਾ ਕਿ ਤੁਸੀਂ ਮੈਨੂੰ ਚਿੜੀਆਂ ਦੇ ਬੱਚੇ ਦਿਖਾਉਣ ਲਈ ਲੈ ਕੇ ਆਏ ਹੋ? ਤਾਂ ਬਾਬਾ ਜੀ ਹੱਸ ਪਏ ਤੇ ਉਸ ਆਦਮੀ ਨੂੰ ਕਹਿਣ ਲੱਗੇ ਕਿ ਹੁਣ ਹੇਠਾਂ ਆ ਜਾਵੋ। ਜਦੋਂ ਉਹ ਦਰੱਖਤ ਤੋਂ ਹੇਠਾਂ ਉਤਰ ਕੇ ਆ ਗਿਆ ਤਾਂ ਫਿਰ ਉਸ ਨੇ ਉਹੀ ਸਵਾਲ ਕੀਤਾ, ਬਾਬਾ ਜੀ, ਮੇਰੀ ਸਮੱਸਿਆ ਤਾਂ ਉੱਥੇ ਦੀ ਉੱਥੇ ਹੀ ਹੈ ਤੇ ਤੁਸੀਂ ਮੈਨੂੰ ਇਹ ਸੁੰਨਸਾਨ ਪਹਾੜ ਤੇ ਚਿੜੀਆਂ ਦੇ ਬੱਚੇ ਦਿਖਾਉਣ ਲਈ ਲੈ ਕੇ ਆਏ ਹੋ। ਤਾਂ ਬਾਬਾ ਜੀ ਨੇ ਉਸ ਨੂੰ ਕਿਹਾ ਕਿ ਤੂੰ ਇਹਨਾਂ ਚਿੜੀਆਂ ਨੂੰ ਜੋ ਇੱਥੇ ਰਹਿੰਦੀਆਂ ਹਨ ਦਾਣਾ ਪਾਉਂਦੇ ਹੋ? ਤਾਂ ਉਹ ਕਹਿਣ ਲੱਗਾ ਕਿ ਨਹੀਂ ਬਾਬਾ ਜੀ। ਬਾਬਾ ਜੀ ਨੇ ਕਿਹਾ ਕਿ ਇਹ ਸੁੰਨਸਾਨ ਪਹਾੜ ਤੇ ਚਿੜੀਆਂ ਤੇ ਬੱਚੇ ਭੁੱਖੇ ਨਹੀਂ ਮਰ ਰਹੇ, ਕਿਉਂਕਿ ਮਾਲਕ ਨੇ ਇਹਨਾਂ ਨੂੰ ਜਨਮ ਦਿੱਤਾ ਹੈ ਤਾਂ ਮਾਲਕ ਹੀ ਇਹਨਾਂ ਨੂੰ ਭੋਜਨ ਦੇਵੇਗਾ, ਤੇ ਤੂੰ ਆਪਣੇ ਪੋਤਿਆਂ ਦੇ ਬੱਚੇ ਭੁੱਖੇ ਮਰਨ ਦੀ ਗੱਲ ਕਰਦਾ ਹੈ ਤੇ ਇਸ ਚਿੰਤਾ ਨਾਲ ਆਪਣਾ ਜੀਵਨ ਬਰਬਾਦ ਕਰ ਰਹੇ ਹੋ। ਅੱਗੇ ਤੋਂ ਬਾਬਾ ਜੀ ਨੇ ਝੌਂਪੜੀ ਵਾਲੇ ਬਜ਼ੁਰਗ ਦੇ ਬਾਰੇ ਕਹਿੰਦੇ ਹੋਏ ਸਮਝਾਇਆ ਕਿ ਉਹ ਗਰੀਬ ਜਿਸ ਦੇ ਕੋਲ ਅੱਜ ਦੇ ਖਾਣ ਦਾ ਵੀ ਪ੍ਰਬੰਧ ਨਹੀਂ ਸੀ, ਫਿਰ ਵੀ ਉਸਨੇ ਤੇਰੇ ਤੋਂ ਆਟਾ ਨਹੀਂ ਲਿਆ, ਕਿਉਂਕਿ ਉਸ ਨੂੰ ਆਪਣੇ ਪਰਮਾਤਮਾ ਤੇ ਭਰੋਸਾ ਸੀ ਤੇ ਜੋ ਅੱਜ ਰੋਟੀ ਦੇ ਰਿਹਾ ਹੈ ਉਹ ਕੱਲ੍ਹ ਨੂੰ ਵੀ ਦੇਵੇਗਾ। ਇਸ ਕਰਕੇ ਮੈਂ ਕੱਲ੍ਹ ਦੀ ਚਿੰਤਾ ਕਿਉਂ ਕਰਾਂ ਤੇ ਤੂੰ ਸੌ ਸਾਲ ਦੀ ਚਿੰਤਾ ਅੱਜ ਕਰ ਰਿਹਾ ਹੈ ਤੇ ਚਿੰਤਾ ਦੇ ਕਰਕੇ ਤੂੰ ਬਿਮਾਰ ਹੋ ਰਿਹਾ ਹੈ। ਬਾਬਾ ਜੀ ਦੀਆਂ ਗੱਲਾਂ ਸੁਣ ਕੇ ਉਸ ਆਦਮੀ ਦੀ ਅੱਖਾਂ ਖੁੱਲ੍ਹ ਗਈਆਂ ਤੇ ਉਹ ਆਪਣੇ ਸਵਾਲ ਤੇ ਉਹ ਬਹੁਤ ਸ਼ਰਮਿੰਦਾ ਹੋ ਗਿਆ ਤੇ ਬਾਬਾ ਜੀ ਤੋਂ ਮਾਫੀ ਮੰਗਣ ਲੱਗ ਪਿਆ। ਬਾਬਾ ਜੀ ਨੇ ਕਿਹਾ ਕਿ ਪੁੱਤਰ, ਜਿਹੜਾ ਮਾਲਕ ਬੱਚਿਆਂ ਨੂੰ ਮਾਂ ਦੇ ਪੇਟ ਵਿੱਚ ਭੋਜਨ ਦੇ ਸਕਦਾ ਹੈ ਤਾਂ ਉਹ ਤੇਰੇ ਪੋਤਿਆਂ ਨੂੰ ਤੇ ਉਸ ਦੇ ਬੱਚਿਆਂ ਨੂੰ ਭੁੱਖਾ ਮਰਨ ਦੇਵੇਗਾ? ਹੁਣ ਇਸ ਆਦਮੀ ਨੂੰ ਸਾਰੀ ਗੱਲ ਸਮਝ ਆ ਗਈ। ਬਾਬਾ ਜੀ ਨੇ ਉਸ ਨੂੰ ਕਿਸੇ ਵੀ ਗੱਲ ਦਾ ਫਿਕਰ ਨਾ ਕਰਨ ਲਈ ਕਿਹਾ ਤੇ ਉਹ ਵਿਅਕਤੀ ਆਪਣੇ ਘਰ ਵਾਪਸ ਆ ਗਿਆ। ਸੰਗਤ ਜੀ, ਸਤਿਗੁਰੂ ਚਾਹੇ ਕਿਸੇ ਨੂੰ ਵੀ ਸਮਝਾ ਲੈਣ, ਪਰ ਫਿਰ ਵੀ ਅਸੀਂ ਲੋਕ ਬਿਨਾਂ ਗੱਲ ਤੋਂ ਫਿਕਰ ਕਰਦੇ ਹਾਂ। ਸਾਨੂੰ ਸਮਝ ਨਹੀਂ ਆਉਂਦਾ ਕਿ ਜੋ ਹੋ ਰਿਹਾ ਹੈ ਉਹ ਤਾਂ ਹੋਣਾ ਹੀ ਹੈ, ਸਾਡੀ ਚਿੰਤਾ ਕਰਨ ਨਾਲ ਉਹ ਚੀਜ਼ ਟਲ ਨਹੀਂ ਸਕਦੀ। ਹਾਂ, ਜੇਕਰ ਅਸੀਂ ਬਾਬਾ ਜੀ ਦੇ ਹੁਕਮ ਅਨੁਸਾਰ ਭਜਨ ਸਿਮਰਨ ਕਰਦੇ ਹਾਂ ਤਾਂ ਸਾਡੇ ਨਾਲ ਕੁਝ ਵੀ ਬੁਰਾ ਹੋਣ ਵਾਲਾ ਹੁੰਦਾ ਹੈ ਤਾਂ ਉਹ ਛੋਟਾ ਮੋਟਾ ਰੂਪ ਧਾਰਨ ਕਰਕੇ ਆਪਣੇ ਕੋਲ ਆ ਜਾਂਦਾ ਹੈ, ਪਰ ਚਿੰਤਾ ਵਿੱਚ ਰਹਿਣ ਵਾਲਾ ਵਿਅਕਤੀ ਆਪਣਾ ਜੀਵਨ ਬਰਬਾਦ ਕਰ ਲੈਂਦਾ ਹੈ। ਇਸ ਕਰਕੇ ਜਿੰਨਾ ਹੋ ਸਕੇ ਭਜਨ ਸਿਮਰਨ ਕਰਨਾ ਚਾਹੀਦਾ ਹੈ ਤੇ ਬਾਕੀ ਸਭ ਪਰਮਾਤਮਾ ਤੇ ਛੱਡ ਦੇਣਾ ਚਾਹੀਦਾ ਹੈ। ਰਾਧਾ ਸੁਆਮੀ।